ਵਧੀਆ ਨਹੀਂ ਹੈਗਾ। ਕੱਟਣ ਲੱਗਿਆ ਹੋਊਗਾ, ਫਿਰ ਕੱਟਿਆ ਨਹੀਂ ਗਿਆ। ਪਿਲ ਪਿਲ ਕਰਦਾ, ਪਿਲ ਪਿਲ ਕਿਉਂ ਪਤਾ ਖਾਣਾ ਹੀ ਆ। ਇਹਦੇ ਉੱਤੇ ਕਾਹਦੇ ਪੀਸ ਧਰੇ ਨੇ?
ਸਵਾਦ ਤਾਂ ਹੈਗਾ ਇੰਨਾ।
ਉੱਤੇ ਧਰਨ ਕਰਕੇ ਹੋ ਗਿਆ, ਆਹ ਦੇ। ਇੱਧਰ ਧਰਨ ਕਰਕੇ ਹੋ ਗਿਆ, ਇੱਥੋਂ ਕੱਟਦਾ ਹੋਊਗਾ। ਆਹ ਦੇ, ਵਧੀਆ ਨਹੀਂ ਹੈਗਾ। ਇਹਦਾ ਕਿੰਨਾ ਸਵਾਦ ਆ, ਪਤਾ ਕਹਿੰਦਾ ਸਵਾਦ।
ਭਾਈ ਵਿੱਚ ਕੱਢਦੇ ਹੁੰਦੇ ਨੇ ਇੱਕ ਵਾਰ 'ਚ।
ਨਾ, ਖੋਆ ਪਹਿਲਾਂ ਕੱਢਦੇ ਨੇ। ਖੋਆ ਕੱਢ ਕੇ ਗਾਜਰਾਂ ਫੇਰ ਪਾਉਂਦੇ ਹੁੰਦੇ ਨੇ, ਫਿਰ ਝੱਸਦੇ ਨੇ। ਝੱਸ ਕੇ ਜਿਵੇਂ ਕੜਾਹ ਬਣਦਾ, ਫਿਰ ਖੋਆ ਰਲਾਉਂਦੇ ਨੇ ਵਿੱਚ, ਰਲਾ ਕੇ ਫਿਰ ਚੀਨੀ ਪਾਉਂਦੇ ਨੇ। ਤਾਂ ਉਹਨੂੰ ਕਰਦੀ ਤੀ, ਮਹਾਂ ਕਰਦੇ ਆ ਵਿਹਲੀਆਂ।
ਜੇ ਨਾ ਵਿਹਲੀਆਂ ਹੁੰਦੀਆਂ ਫੇਰ। ਕਹਿੰਦੀ ਹਾਂ ਲਖਵੀਰ ਦਾ।
ਮੈਂ ਕਿਹਾ ਉਹਦਾ ਤੀ ਨੰਬਰ ਭਰਦੀ ਤੇ ਉਹ ਵਿੱਚ ਜਦ ਲੱਗਦਾ ਤੀ, ਕੰਨ ਲੱਗ ਗਿਆ ਤੀ ਇੱਕ ਦਾ ਪੰਗਾ। ਚੱਲ ਇਹਨੇ ਕਰ ਲਾ, ਮੈਂ ਭਾਂਡੇ ਮਾਂਜ ਲਾਂ। ਇਹ ਤਾਂ ਹੌਲੀ ਹੌਲੀ ਕਰੇਗਾ।
1 ਮਿੰਟ ਤਾਂ ਖੜ ਜਾ ਹੁਣ, ਸਾਹ ਲੈਂਦੀ ਔਖੀ ਆ ਬਹੁਤ, ਤੈਨੂੰ ਦਬਾਉਣਾ ਪਊਗਾ। ਇੱਕ ਆਹ ਲਾਈਨ ਨਿਕਲ ਜੇ ਫਿਰ ਤੈਨੂੰ ਮੈਂ ਫੱਟੇ ਚੱਕ ਕੇ ਦੇ ਦੂੰਗਾ। 1 ਮਿੰਟ ਤਾਂ ਖੜ ਜਾ ਕਰ। ਫਿਰ ਕਹੇਂਗੇ ਕਹਿੰਦਾ। ਲਾਈਵ ਚੱਲਦਾ?
ਨਾ।
ਸ਼ੁਕਰ।
ਬੋਲ ਪਾ।
ਨਾ ਬਸ ਹੁਣ ਨਹੀਂ, ਛੱਡ ਕੰਮ ਵਿੱਚੇ ਕਈ ਵਾਰੀ ਸੁਣ ਜਾਂਦਾ ਕੋਈ ਗੱਲ।
ਲਾਈਵ ਨਹੀਂ ਹੈ। ਦੂਜਿਆਂ ਨੂੰ ਤਾਂ ਮਾਸਟਰ ਕਹਾਉਣਾ ਤੂੰ ਬੜਾ ਆਹ। ਆ ਵੀ ਤਾਂ ਹੁਣ ਬੜੇ ਨੂੰ।
ਬੜੇ ਨਹੀਂ ਹੈਗੇ। ਤੂੰ ਯਾਰ ਹਲੇ ਇੱਕ ਆਹ ਸਿਰਾ ਹੈ ਤੀ। ਤੂੰ ਫਿਰ ਕਹਿੰਦਾ ਮੈਂ ਬੋਲਦਾ। ਇਹ ਸਿਰੇ ਕਰਕੇ ਨਾ, ਸਿਰੇ ਤੇ ਹੋ ਜਾਂਦਾ ਹੁੰਦਾ। 1 ਮਿੰਟ ਖੜ ਜਾ। ਮਾਸਟਰ ਤੋਂ ਕਰਨੀ ਪੈਂਦੀ ਹੁੰਦੀ ਹੈ।
ਸਾਫ਼ ਨੂੰ ਕੀ ਹੁੰਦਾ, ਸਾਫ਼ ਤਾਂ ਉਹ ਤਾਂ ਖਾਣੀਆਂ ਹੀ ਨੇ, ਢਿੱਡ 'ਚ ਜਾਣੀਆਂ ਨੇ, ਉਹਦੇ ਵਿੱਚ ਤਾਂ ਫਿਰ ਵਿੰਗੀ ਤੜਿੰਗੀ ਹੋ ਜਾਂਦੀ ਆ।
ਵਿੰਗੀ ਤੜਿੰਗੀ ਦਾ ਆਹ ਲਾਈਨਾਂ ਦੇਖ ਤੂੰ।
ਨਾ, ਉਹ ਕਹਿਣੀ ਆ ਵੀ ਐ।
ਨਹੀਂ, ਐਂ ਨਹੀਂ ਹੁੰਦੀ ਵਿੰਗੀ ਤੜਿੰਗੀ। ਇਹ ਹੁਣ ਚਿਪਦੀਆਂ ਤਾਂ ਨਹੀਂ ਹੈਗੀਆਂ?
ਪਹਿਲਾਂ ਲਕੀਰਾਂ ਹੀ ਮਾਰ ਲਾ, ਫਿਰ ਕੱਢੀ ਜਾਈਂ, ਹਨਾ? ਕਿਵੇਂ ਨਹੀਂ ਚਿਪਦੀਆਂ ਉਹ ਚ? ਨਹੀਂ ਚਿਪਦੀਆਂ।
ਇਹ ਬੜੀ ਤਾਂ ਹੀ ਹੁੰਦੀ ਹੈ ਜਦ ਆਪਾਂ ਨਾ ਆਹ ਜਿਵੇਂ ਇਹਦੇ ਲਕੀਰਾਂ ਵਿੰਗੀਆਂ ਮਾਰੀਆਂ ਹੋਈਆਂ ਨੇ। ਆਹ ਨਾ ਪਾਈਂ ਵਿੱਚ ਵੀਡੀਓ।
ਅੱਛਾ, ਕਿਉਂ? ਲਕੀਰਾਂ ਵਿੰਗੀਆਂ ਨੂੰ ਕੀ ਹੁੰਦੀਆਂ, ਪਤਾ ਹੀ ਤਾਂ ਲੱਗੂਗਾ ਹੀ ਵੀ ਆਹ ਦੇਖ ਲਓ, ਆਹ ਕੰਮ ਚੱਲਦਾ ਸਾਡੇ। ਐਂ ਲਕੀਰਾਂ ਮਾਰ ਮਾਰ ਕੱਟਦੇ ਆ।
ਤੇ ਬਰਫੀ ਤਾਂ ਇੱਕ ਸਾਰਾ ਦੂਏ ਲੋਟ ਵੀ ਆ ਜਾਂਦੀ ਜੀ, ਉਹਦਾ ਉਹ ਕਰਿਆ ਹੁੰਦਾ। ਇਹ ਜਿਹੜੀਆਂ ਆਹ ਲੈਣਾ ਦੇਖ, ਦੇਖੀ ਨਾ, ਇਹ ਤਾਂ ਚੌਰਸ ਨੇ, ਦੇਖ ਆਹ ਲੈਣਾ ਕੋਈ ਕਿੱਧਰ ਨੂੰ ਜਾਂਦੀ, ਕੋਈ ਕਿੱਧਰ ਨੂੰ।
ਚਲ।
ਤੂੰ ਤਾਂ ਆਰਾਮ ਨਾਲ ਮਾਰ ਵੀ, ਤੂੰ ਰੋਜ਼ ਦਾ ਕੰਮ ਹੈ ਤੇਰਾ ਕਿ ਨਹੀਂ?
ਚਲ ਕੋਈ ਨਾ। ਹੁਣ ਫਿਰ ਉਹ ਕੀ ਕਰਨਾ ਦੁੱਧ? ਪੁੱਠੇ ਕੰਮ ਕਰਦੀ ਆ।
ਤੇ ਵਿੱਚ ਨਹੀਂ ਗੱਲ ਕਰਦੇ, ਤਾਂ ਹੀ ਤਾਂ ਫਿਰ ਦੁੱਧ ਉੱਬਲ ਜਾਂਦਾ, ਆਪਾਂ ਹੋਰ ਪਾਸੇ ਗੱਲ ਵਗ ਜਾਂਦੇ। ਕਹਿੰਦੇ ਜਿਹੜਾ ਕੰਮ ਆ ਉਹੀ ਕਰੇ।
ਗੱਲਾਂ ਨਾਲ ਦੁੱਧ ਉੱਬਲ ਜਾਂਦਾ?
ਹੋਰ।
ਫਿਰ ਤਾਂ ਬੋਲੀ ਨਾ ਰਸੋਈ 'ਚ।
ਹਾਂ।
ਚਾਹ ਵੀ ਉੱਬਲ ਜਾਂਦੀ ਆ।
ਚਾਹ ਵੀ ਉੱਬਲ।
ਬੋਲਣ ਨਾਲ ਫਿਰ ਤਾਂ ਚੁੱਪ ਕਰਕੇ ਬਹਿ ਜਾਵੇ, ਹਨਾ?
ਉਹ ਸੁਰਤੀ ਇੱਕ ਪਾਸੇ ਰੱਖੇ ਜਿਹੜਾ ਕੰਮ ਕਰੇ।
ਲੈ ਸੁਰਤੀ ਇੱਕ ਪਾਸੇ ਰੱਖੇ। ਹਾਂ ਤੇ ਬੜਾ ਮਾਸਟਰ ਹੈ ਇਹ ਤਾਂ, ਬਿੰਗਾ ਧੜਿੰਗਾ। ਚੱਲ ਤੂੰ ਕੱਟ ਦੇ।
ਮੇਰੀ ਤੇ ਲਾਈਨ ਨਹੀਂ ਵਿਕੀ ਕੋਈ, ਦਿਖਾ ਦੇ ਮੈਨੂੰ।
ਚੱਲ ਠੀਕ ਆ ਬਸ।
ਆ ਆਏ ਹੋਈਆਂ ਹੋਈਆਂ ਨੇ।
ਚੱਲ ਤੂੰ ਕਰ ਪਰ। ਨਾ ਪਾਣੀ ਹੋਊ ਅਗਲੇ ਨੇ ਜੇ ਦੇਣਾ, ਅਗਲਾ ਐਂ ਦਵੇ। ਕਿਸੇ ਨੇ ਕਹਿਤਾ ਹੋਊ ਤੇਰੇ ਵਰਗੇ ਨੂੰ ਵੀ ਦੁੱਧ ਦੇ ਦੇ ਹੈਂ।
ਬਗਾਰ ਚ ਦਿੱਤਾ ਤੀ ਕੋਈ ਉਹ ਨੌਕਰੀ ਵਾਲਾ ਬੰਦਾ ਹੋਊਗਾ, ਕਹਿੰਦਾ ਹੋਊਗਾ ਮੇਰੇ ਦੁੱਧ ਪਹੁੰਚਾ ਦੀ, ਪੁਲਿਸ ਵਾਲੇ ਕਹਿੰਦੇ ਨੇ।
ਆਹੋ। ਹੂੰ।
ਫਿਰ ਹੁਣ ਅਗਲਾ ਕੀ ਕਰੇ, ਕੀ ਕੋਈ ਬੰਦੇ ਨੂੰ ਖਬਰ ਹੋਵੇ ਕਿ ਨਾ ਦੁੱਧ ਵਿਚਾਰ ਲਵੇ ਨਹੀਂ, ਐਂ ਵੀ ਹੋ ਜਾਂਦਾ ਕਈ ਵਾਰੀ, ਘਾਟ ਵਾਧ ਹੁੰਦੀ ਦੁੱਧ ਦੀ ਵੀ।
ਚਲੋ ਠੀਕ ਆ। ਦੇਖਣ ਨੂੰ ਐਂ ਲੱਗਦਾ ਵੀ ਟਰੇਆਂ 'ਚ ਤਾਂ ਥੋੜਾ ਜਿਹਾ ਹੀ ਆ, ਟਾਪਾ ਭਰ ਜੂ ਇੱਥੇ ਤੱਕ ਆਪਣਾ, ਹਨਾ?
ਨਹੀਂ, ਥੋੜਾ ਜਿਹਾ ਹਾਲੇ ਆਪਣਾ ਉਹ ਵੀ ਹੋ ਗਿਆ ਨਾ ਕੰਮ ਖਰਾਬ ਗਾਜਰਾਂ ਦਾ।
ਮਹੀਨਾ ਰੱਜ ਕੇ ਖਾਣਗੇ ਜਵਾਕ, ਹਨਾ? ਹੂੰ।
ਗਾਜਰਾਂ ਫੋਗੀਆਂ ਬਹੁਤ, ਗਾਜਰਾਂ ਉਨੀਆਂ ਨਹੀਂ ਰਹੀਆਂ ਕਹਿੰਦਾ
ਹੂੰ।
ਜਿਵੇਂ ਪਹਿਲਾਂ। ਇਹ ਕੰਮ ਖਰਾਬ ਹੋ ਗਿਆ ਇੱਕ।
ਚੱਲ ਰੱਖ ਦੇ, ਮੈਂ ਆਪੀ ਤੋੜ ਤੋੜ ਕੇ ਪਾ ਦੂੰ।
ਨਹੀਂ, ਐਂ ਟੁੱਟਦੀਆਂ, ਖੜ ਜਾ। ਉਹ ਮੈਂ ਲਾਲਚ ਕਰ ਗਿਆ, ਇੱਕ ਮਿੰਟ। ਉਹ ਨਾ ਉਹ ਰਾਤ ਦੇ ਲੈਣਾ ਮਾਰੀ
ਆਹ ਤਾਂ ਲਾਲਚ ਹੋ ਗਿਆ ਜਿਹੜਾ ਹੇਠਾਂ ਹੋ ਰਿਹਾ ਲਾਲਚ।
ਕੁਛ ਨਹੀਂ ਹੁੰਦਾ। ਉਹ ਚੱਕ।
ਹੱਥ ਉਰੇ ਕਰ ਦੇਖਾਂ।
ਆਦੇ ਐਂ ਮਾਰਨੀ ਭੁੱਲ ਗਿਆ ਮੈਂ, ਕੱਲ੍ਹ ਦੀਆਂ ਮਾਰੀਆਂ ਨੇ ਨਾ।
ਏ ਲਕੀਰ ਵਿੰਗੀ ਬਾਗੀ, ਤੂੰ ਇੱਕ ਇੱਕ ਚੱਕ।
ਨਹੀਂ, ਇੱਕ ਇੱਕ ਨਹੀਂ, ਪਹਿਲਾਂ ਮਾਰੀਆਂ ਨੇ, ਗਲਤ ਹੋ ਜਾਂਦਾ ਕਈ ਵਾਰੀ।
ਲਕੀਰ
ਜਦ ਆਪਾਂ ਛੇਤੀ ਕਰਦੇ ਆ ਨਾ।
ਹੋ ਗਈ ਗਲਤ।
ਕੋਈ
ਇਹ ਬਸ ਦੀ ਗੱਲ ਨਹੀਂ ਹੈਗੀ, ਇਹ ਤਾਂ ਸਾਡੀ ਬਸ ਦੀ ਗੱਲ ਆ ਜਿਹੜੀ ਕੱਪੜੇ ਸਿਉਂਦੀਆਂ ਨੇ। ਪਹਿਲਾਂ ਚੱਕ ਦੇ।
ਭੱਲੇ ਬੰਦੇ ਦੇ ਬਸ ਦਾ ਰੋਗ ਨਾ, ਠੇਕਾ ਪਾਉਣਾ ਨਹੀਂ। ਉਹ ਐਂ ਕੱਟਦੇ ਨੇ ਹਲਵਾਈ, ਸਮਝ ਗਈ? ਇੱਕ ਲਾਈਨ ਮਾਰ ਕੇ ਦੂਜੀ ਫਿਰ ਐਂ ਕੱਟੀ ਜਾਂਦੇ ਨੇ। ਇਹ ਜਿਹੜਾ ਤਾਂ ਮੈਂ ਕਰ ਰਿਹਾ, ਤੂੰ ਕਹਿੰਦਾ ਬਸ ਦਾ ਕੰਮ ਨਹੀਂ ਹੈ।
ਹੂੰ।
ਇੱਕ ਕਹਿੰਦਾ ਹਲਵਾਈ ਤੋਂ ਵਿੱਚ ਹੀ ਪੀ ਗਈਆਂ ਨੇ, ਫਿਰ ਉਹ ਹੱਥ ਨਾਲ ਸੈੱਟ ਕਰਕੇ ਧਰਦਾ ਸੀ ਬਰਫੀ। ਇਹ ਨੀਰਾ ਖੋਆ ਨਹੀਂ ਜੰਮਦਾ, ਇਹ ਜਾਂ ਮਿੱਠਾ ਵੱਧ ਪਾਉਂਦੇ ਨੇ ਫਿਰ ਜਮਾਉਂਦੇ ਨੇ, ਉਹ 'ਚ ਘਿਓ ਪਾ ਦਿੰਦੇ ਨੇ, ਠੀਕ ਹੈ? ਘਿਓ ਨਾਲ ਛੇਤੀ ਜੰਮਦਾ ਹੈ। ਜਿਹੜਾ ਟਾਈਟ ਬਰਫੀਆਂ ਹੁੰਦੀਆਂ ਨਾ, ਘਿਓ ਪਾ ਦਿੰਦੇ ਆ।
ਅੱਛਾ।
ਕਹਿੰਦਾ ਮੈਂ ਘਿਓ ਪਾਤਾ, ਘਿਓ ਮੇਰੇ ਤੋਂ ਵੱਧ ਪੈ ਗਿਆ। ਕਹਿੰਦਾ ਹੁਣ ਕਹਿੰਦੇ ਕਿਹੜੀਆਂ ਬਰਫੀਆਂ ਨੇ ਜਵਾਕ ਖਾਣ ਨੂੰ ਤਾਂ ਸਵਾਦ ਤੀ
ਤਾਂ ਹੀ ਵਿਆਹਾਂ 'ਚ ਹਨਾ ਦੇਸੀ ਘਿਓ ਕਹਿ ਦਿੰਦੇ ਨੇ, ਅੱਧਾ ਕਿੱਲੋ ਦੇਸੀ ਘਿਓ ਚਾਹੀਦਾ ਆਂਟੀ।
ਜਦ ਦੇਸੀ ਘਿਓ, ਮੇਰੀ ਗੱਲ ਸੁਣੋ, ਉਹ ਖੇਚਲਾ ਨਹੀਂ ਕਰਦੇ, ਉਹ ਕਹਿੰਦੇ ਨੇ ਵੀ ਹੁਣੇ ਜੰਮ ਜਵੇ, ਹੁਣ ਕੱਟ ਕੇ ਅਸੀਂ ਵਗ ਜਾਈਏ।
ਵਗ ਜੀਏ ਹਨਾ।
ਹੈਂ ਵੀ ਨੁਕਸਾਨ ਕਿਹਦਾ ਹੁੰਦਾ?
ਉਦਣ ਕਹਿ ਰਹੇ ਤੇ,
ਨੁਕਸਾਨ ਅਗਲੇ ਦਾ। ਸਮਝ ਗਏ?
ਉਹ ਕਹਿ ਰਹੇ ਤੇ ਤਾਂ ਹੀ।
ਉਹਨੂੰ ਫਿਰ ਉਹੀ ਹਲਵਾਈ ਦਾ ਉਹੀ ਹੈ ਜਿਹੜਾ ਅਸਲੀ ਬਰਫੀ ਜੰਮਦੀ ਨੂੰ। ਹੁਣ ਉਹਦੇ ਮੈਂ ਇਹਨਾਂ ਤੋਂ ਜਮਾ ਕੇ ਲਿਆਇਆ, ਇਹਨਾਂ ਨੇ ਪੰਜਾਬ ਵਾਲਿਆਂ ਨੇ ਦੁਬਾਰੇ ਜਮਾਈ ਹੈ। ਜਮੀ ਨਹੀਂ, ਦੁਬਾਰੇ ਫੇਰ ਵਿੱਚ ਪਾ ਕੇ, ਫੇਰ ਗਰਮ ਕਰਕੇ, ਫੇਰ ਹੋਰ ਰਾੜ ਕੇ ਫੇਰ ਜਮਾਇਆ। ਉਹਨੂੰ ਐਂ ਵੀ ਸਾਨੂੰ ਖੇਚਲਾ ਨਾ ਕਰਨੀ ਹੋਵੇ, ਸਮਝ ਗਏ? ਜਾਂ ਫਿਰ ਮਿੱਠਾ ਵੱਧ ਪਾਉਣਗੇ, ਮਿੱਠੇ ਨਾਲ ਜੰਮਦੀ ਹੈ। ਮਿੱਠਾ ਮੈਂ ਘੱਟ ਪਾਇਆ ਹੈਗਾ। ਉਹ ਤਾਂ ਪੈ ਗਿਆ 5.5 ਕਿਲੋ ਪੈ ਗਿਆ ਇਹ 'ਚ, ਉਹ 'ਚ ਪੈ ਗਿਆ 30 ਪਹਿਲਾਂ।
ਨਾ ਠੀਕ ਆ, ਮਿੱਠਾ ਫਿਰ ਜ਼ਿਆਦਾ ਵੀ ਉਹ ਲੱਗਦਾ।
ਤਾਂ ਹੀ ਨਹੀਂ ਫਿਰ ਜੰਮਦੀ ਇਹ, ਮਿੱਠੇ ਨਾਲ ਜੰਮਦੀ ਹੈ, ਮਿੱਠਾ ਵੱਧ ਪਾ ਦਿੰਦੇ ਨੇ ਉਹ।
ਮਿੱਠਾ ਚਾਹਣੀ ਬਣ ਜਾਂਦੀ ਹੈ ਹਨਾ।
ਉਹ ਤਾਂ ਗਾਜਰਾਂ ਨੂੰ ਉਹ ਕਰਕੇ ਨਾ, ਕੀ ਕਹਿੰਦੇ ਹੁੰਦੇ ਨੇ, ਜਾਂ ਫਿਰ ਉਹ ਦੁੱਧ ਦੇ ਵਿੱਚ ਚੀਨੀ ਪਾ ਦਿੰਦੇ ਨੇ, ਸਮਝ ਗਈ ਹਲਵਾਈ?
ਹੂੰ, ਦੁੱਧ 'ਚ ਚੀਨੀ ਪਾ ਕੇ ਉਹ ਨਹੀਂ ਹੁੰਦਾ ਫਿਰ, ਚੀੜਾ ਨਹੀਂ ਹੁੰਦਾ?
ਜਮਾਉਣ ਦੇ ਮਾਰੇ ਬਸ ਕੱਚਾ ਰਹਿ ਜਾਂਦਾ, ਵਜਨ ਵੱਧ ਜਾਂਦਾ।
ਜਿਵੇਂ ਆਪਾਂ ਕਹਿ ਦਿੰਦੇ ਹਾਂ ਚੀੜਾ ਹੋ ਗਿਆ।
ਐ ਛੇਤੀ ਨਾ ਫਿਰ ਇਹਨਾਂ ਦਾ ਟਾਈਮ ਤਾਂ ਲੱਗਦਾ ਕਿਸੇ ਵੀ ਕੰਮ ਨੂੰ। ਉਹਦੇ ਉੱਤੇ ਕੋਈ ਨਹੀਂ ਕੱਢਦਾ ਤੀ, ਇੱਕਾਂ ਬਰਫੀਆਂ ਅਸੀਂ ਕੱਢਦੇ ਤੇ ਇਹਨੂੰ ਟਾਈਮ ਲੱਗਦਾ, ਨਹੀਂ ਫਿਰ ਫਿੱਸ ਜਾਂਦੀਆਂ ਨੇ। ਉਹ ਉੱਪਰੋਂ ਉੱਪਰੋਂ ਕੱਟੀ ਗਿਆ, ਮੈਨੂੰ ਕਹਿੰਦਾ ਤੂੰ ਕੱਟ ਫਿਰ। ਇੰਦਰਜੀਤ ਕਹਿੰਦਾ, ਤੂੰ ਕੱਟ ਕੇ ਦੇ ਲੈ। ਫਿਰ ਮੈਂ ਕੱਟਦਾ ਤੀ ਇਕੱਲੀ ਇਕੱਲੀ ਐਵੇਂ, ਕਹਿੰਦਾ ਤਾਂ ਖਰਾਬ ਕਰ।
ਕਹਿ ਮੈਂ ਤਾਂ ਆਹੀ ਕੋਰਸ ਕਰਿਆ ਵਾ ਵਿਆਹਾਂ 'ਚ, ਹੋਰ ਕਿਹੜਾ ਕੰਮ ਕਰਿਆ। ਕੜਾਹੀਆਂ 'ਤੇ ਜਾਂਦਾ ਸੀ, ਭੇਜ ਦਿੰਦੇ ਨੇ ਮੈਨੂੰ ਕੜਾਹੀਆਂ 'ਤੇ। ਜਾ ਮੇਜਰ।
ਐਂ ਮਾਰਦੇ ਆ ਚੱਕ ਕੇ ਫਿਰ, ਦੇਖ ਜੇ ਆਹ ਚੀਜ਼ ਹੋਈ ਹੋਵੇ ਦੇਖੇ।
ਹੂੰ। ਉਹ ਟੂੰ ਟੂੰ ਬਾਹਲਾ ਕਰਦਾ ਫੋਨ।
ਕੱਲ੍ਹ ਨੂੰ ਬਸੰਤ ਪੰਚਮੀ ਹੈ।
ਵਿੱਚ ਅੱਜ ਕਹਿੰਦੇ ਨੇ 22 ਤਰੀਕ, ਅੱਜ 22 ਆ, ਕੱਲ੍ਹ ਪਤਾ ਨਹੀਂ।
ਕੌਣ ਕਹਿੰਦੀ? ਆਪਣੀ ਡੇ ਦੀ ਉਨੀਤ ਦੀ।
ਵਿੱਚ 22 ਨੂੰ ਕਹਿ ਦਿੰਦੇ ਨੇ, ਵਿੱਚ 23 ਨੂੰ, ਪਤਾ ਹੀ ਨਹੀਂ ਲੱਗਦਾ।
ਚਲ ਹੁਣ ਤਾਂ ਟਾਈਮ ਲੰਘ ਗਿਆ, ਫਿਰ ਦੇਖਦੇ ਹਾਂ। ਕੰਮ ਖਰਾਬ ਹੋ ਗਿਆ।
ਇਹ ਤਾਂ ਜੇ ਐਂ ਜੋੜਾਂ ਤੇ ਰੱਖੀ ਚੱਲ, ਨਾਲੇ ਹਵਾ ਪਈ ਜਾਊਗੀ, ਐਂ ਐਂ ਵਿੱਚ ਬੇਲ ਰੱਖ ਕੇ ਰੱਖ ਦੇ ਕਿ ਨਹੀਂ? ਉਹ ਤਾਂ ਐਂ ਬਸ ਚੱਲ।
ਹੁਣ ਤਾਂ ਰੱਖਤਾ ਜਿਹੜਾ ਰੱਖਣਾ।
ਗਾਜਰਾਂ ਤਾਂ ਨਾ 5 ਕਿਲੋ ਹੀ ਰਹਿ ਗਈਆਂ ਹੁਣ ਓਕੇ, 5 ਕਿਲੋ।
ਚੱਲ ਗਾਜਰਾਂ ਖਾਣੀਆਂ ਨੇ, ਆਪਾਂ ਤਾਂ ਖੋਆ ਖਾਣਾ। ਖੋਆ ਦਾ, ਗਾਜਰਾਂ ਦਾ ਕੀ ਫਾਇਦਾ ਖਾਣੇ ਦਾ? ਖੋਏ ਦਾ ਫਾਇਦਾ ਖਾਣ ਦਾ ਤਾਂ ਨਜ਼ਾਰਾ ਤਾਂ ਖੋਏ ਦਾ ਹੀ ਆਉਂਦਾ ਏ, ਜਿਵੇਂ ਉਹ ਬਰਫੀਆਂ ਨੇ।
ਫਿਰ ਮੈਂ ਉਹ ਤਾਂ ਕੱਲ ਮਿੱਠਾ ਪਵਾ ਲਿਆ, ਤੂੰ ਕਹਿੰਦੇ ਗੋਆ ਗਾਣਾ, ਮੈਂ ਤਾਂ ਚਿੱਟੀ ਹੋ ਜਮਾ ਲਿਆਉਂਦਾ।
ਜਮਾ ਲਿਆਉਂਦਾ ਫਿਰ ਵਧੀਆ ਤੀ।
ਉਹ ਕਰ ਲਿਆ ਸੀ। ਕੀ ਕਹਿੰਦੇ ਹੁੰਦੇ ਨੇ, ਮੈਂ ਮਿੱਠਾ ਘੋਲ ਲਿਆ ਸੀ ਉਹਨੇ ਗਾਜਰਾਂ 'ਚ ਫਿਰ।
ਅੱਛਾ।
ਨਹੀਂ ਤਾਂ ਵੀ ਲੋਟ ਨਹੀਂ ਆ ਰਿਹਾ ਸੀ ਕੰਮ ਨਾ। ਜਦੀ ਮੈਂ ਉਹ ਗੱਲ ਨਹੀਂ, ਤੇਰੀ ਗੱਲ ਮੈਂ ਤਾਂ ਮੰਨਦਾ ਠੀਕ ਹੈ, ਪਰ ਉਹਦੇ ਨਾਲ ਨਾ।
ਚੱਲ ਅੱਗੇ ਤੋਂ ਨਾ ਕਰਿਆ ਕਰ। 9:30 ਵਜੇ ਨਹੀਂ, 10-11 ਵਜੇ ਤੱਕ।
ਕੰਮ ਨਿਬੜ ਕੇ ਵਗ ਜਾਂਗੇ। ਤੇ ਟੂਣਾ ਨਹੀਂ ਉਹਨੂੰ ਇੰਨੀ ਛੇਤੀ ਫੜਾ ਕੇ ਆਉਂਦਾ ਮੈਂ, ਜ਼ਿਆਦਾ ਔਖਾ ਉਹ ਆਪਦੀਆਂ ਲੈ ਜੂ।
ਨਾ, ਅਸੀਂ ਨਹੀਂ ਭੇਜਦੇ।
ਹਾਂ, ਉਹ ਪਤਾ ਕੀ ਹੈ ਜੀ, ਮੈਂ ਚੱਲ ਆਪਾਂ ਹੀ ਨਹੀਂ ਕਹਿੰਦੇ, ਦੇਖ ਆਪਣੇ ਵਰਗਾ ਹੀ ਹੁੰਦਾ ਅਗਲੇ ਦਾ।
ਹੂੰ ਹੂੰ ਹੂੰ।
ਹੁਣ ਕਿਹੜਾ ਵਿਚਾਰਾ ਰੋਜ਼ ਕੱਪੜੇ ਵੀ ਸਾਰੇ ਖਰਾਬ ਉਹਦੇ
ਕੋਈ ਨਾ, ਇੱਕ ਦਿਨ ਹੋ ਗਏਗਾ, ਹੁਣ ਨਹੀਂ ਆਉਂਦੇ ਅਸੀਂ ਮੁੜ ਕੇ ਤੇਰੇ।
ਤੇ ਕਹਿੰਦਾ ਘਰ ਦਾ ਖੋਆ ਕਿਹੜਾ ਸਸਤਾ ਪੈਂਦਾ, 1500 ਦਾ ਉੱਥੇ ਕਢਾਈ ਲੱਗ ਗਈ ਵਿੱਚੇ ਉਹ।
ਫਿਰ ਐਂ ਹੁੰਦਾ ਵੀ ਘਰ ਦਾ ਘਰ ਦਾ ਹੁੰਦਾ ਪਿਓਰ, ਕਹਿ ਤਾਂ ਦਿੰਦਾ ਅਗਲਾ ਪਿਓਰ ਖਾਣ ਨੂੰ, ਅਗਲਾ ਕਹਿ ਦਿੰਦਾ ਮਹਿੰਗਾ। ਹੁਣ ਉਹਨੂੰ ਹੀ ਲਾ ਲਾ, ਘਿਓ ਨੂੰ ਹੀ ਅਗਲਾ ਕਹਿ ਦਿੰਦਾ ਮਹਿੰਗਾ ਕਿ ਨਹੀਂ?
ਘਿਓ ਮੇਰੇ ਹਿਸਾਬ 'ਚ 15 ਕਿਲੋ ਮੈਂ ਭੁੰਨ ਉਹਨੂੰ ਆਪਾਂ ਉਹ ਕਰ ਲਾਂਗੇ, ਨਥਿਆਰ ਲਾਂਗੇ, ਉਹਦੇ ਵਿੱਚੋਂ ਤੇਲ ਨਿਕਲ ਆਉਂਦਾ।
ਅੱਛਾ।
ਉਹ ਕੁੰਡੀ 'ਚ ਫਿਸ ਕੇ ਜੇ।
ਸਮਝ ਗਈ।
ਪੁਣ ਲਾਂਗੇ ਉਹਨੂੰ ਆਪਾਂ, ਮੁੜ ਕੇ ਉਹ ਮੈਸਾਂ ਨੂੰ ਖਵਾ ਦਾਂਗੇ, ਜਿਹੜਾ ਲਸਣ ਹੋਊਗਾ ਤੇਲ ਵਾਲਾ ਮਾੜਾ ਮੋਟਾ ਹੋਊ ਤਾਂ।
ਸਮਝ ਗਈ, ਉਹਦੇ ਚ ਕੁੱਟ ਕੇ।
ਦੇਖੀ, ਦੇਖਣ ਨੂੰ ਥੋੜਾ ਜਿਹਾ ਲੱਗਦਾ ਜਿਹਾ, ਪਾਈ ਚੱਕ ਕੇ ਦੇਖੀ।
ਦੇਖਣ ਨੂੰ ਐ ਲੱਗਦਾ ਵੀ ਥੋੜਾ ਜਿਹਾ ਭਰ ਜੂਗਾ ਨਾ।
ਦੇਖੀ ਮੇਰੇ ਆ ਦੇਖ ਦੇਖੀ ਕਿਵੇਂ ਕਰੀ ਨੇ ਬਰਫੀਆਂ ਘੱਟ ਐ।
ਨਾ ਇੱਥੇ ਕੀ ਪੀਸ ਆ ਦੇਖ।
ਹਾਂ, ਮੈਂ ਜਾਣ ਕੇ ਇੱਕ ਖਾਰ ਕਰ ਲਈ। ਖਰਚ ਕੇ ਨਾ ਚੱਕੀ ਨਾ, ਕੰਮ ਖਰਾਬ ਹੋ ਜੂ।
ਚਲ ਇਹਨੂੰ ਤਾਂ ਖਰਾਬ ਕਰ ਦੇ, ਇਹਦੇ ਨਾਲ ਸਾਫ਼ ਹੋ ਜੂਗੀ ਖੁਰਚਣੇ ਨਾ। ਚਲੋ ਉਰੀ ਧਰ ਦਨੀ ਆ ਹਵਾ 'ਚ ਹਨਾ, ਮੇਜ਼ ਤੇ ਪਿਆ ਰਹੂ ਇੰਨੇ। ਅਗਲੇ ਕਿਹੜਾ ਕੁਛ ਕਰਨਾ। ਉਹ ਦੇਖ ਇੱਧਰੋਂ।
ਬਸ ਇਹਨੂੰ ਉੱਪਰੋਂ ਢੱਕ ਦੀ ਦੇਖ ਕੇ। ਮੇਰਾ ਤਾਂ ਕੱਲ੍ਹ ਦਾ ਜੀ ਉਤਰਿਆ ਪਿਆ।
ਚਲੋ ਬਸ।
ਇੱਥੇ ਖਾ ਖਾ।
ਕਰਤੀਆਂ ਟਰੇਆਂ ਵਿਹਲੀਆਂ।
ਖੜ ਜਾ। ਚੱਲ ਫਿਰ ਦੇਖਦੇ ਹਾਂ, ਖੜ ਜਾ, ਟੈਨਸ਼ਨ ਚਲਾ ਲੈ। ਮੈਂ ਕਹਿੰਦਾ 10 ਕੁ ਵਜੇ ਤੱਕ ਗੁਰਦੁਆਰੇ ਵਗੇ ਜਾਂਦੇ ਹੋਣੇ ਲੋਕ ਹਨਾ ਮੱਥਾ ਟੇਕ।
9:30 ਵੱਜ ਗਏ, ਹੁਣ ਆਪਦਾ ਕੰਮ ਨਿਬੇੜ ਕੇ ਵਗ ਜਾ, ਮੱਥਾ ਟੇਕ ਕੇ ਅਗਲੇ ਨੂੰ ਐ ਹੋ ਜੂ ਆ ਗਿਆ। ਜਾਨੂੰ 9:30 ਤਾਂ ਵੱਜੇ ਤੇ 10 ਵੱਜ ਜਾਣੇ ਨੇ, 10:30 ਵੱਜ ਜਾਣੇ।
ਭੁੰਨ।